ਨਰਪਿੰਦਰ ਕਿੱਧਰ ਗਈਆਂ ਵੇ ਤੇਰੀਆਂ ਦਾਦਕੀਆਂ ਵੇ, ਹੁਣ ਕਿੱਧਰ ਗਈਆਂ ਵੇ ਨਰਪਿੰਦਰ ਤੇਰੀਆਂ
ਨਾਨਕੀਆਂ।
ਇੱਕ ਵਾਰੀ ਤੁਹਾਡੀ ਤੇ ਇੱਕ ਵਾਰੀ ਉਹਨਾਂ ਦੀ।
ਖਾਧੀਆਂ ਸੀ ਖਿੱਲਾਂ, ਜੰਮੀਆਂ ਸੀ ਹਿੱਲਾਂ, ਉਹ ਤਾਂ ਅੰਬਰ ਪਾਉਂਦੀਆਂ ਵੇ। ਪਿੰਦਰਾ ਤੇਰੀਆਂ ਨਾਨਕੀਆਂ, ਉਹ ਤਾਂ ਅੰਬਰ ਪਾਉਂਦੀਆਂ ਵੇ। ਪਿੰਦਰਾ ਤੇਰੀਆਂ ਨਾਨਕੀਆਂ।
ਖਾਧੀਆਂ ਸੀ ਰੋਟੀਆਂ, ਜੰਮੀਆਂ ਸੀ ਚੋਟੀਆਂ, ਉਹ ਤਾਂ ਡੰਗਰਾਂ ਦੇ ਵਾੜੇ ਗਈਆਂ ਵੇ। ਪਿੰਦਰਾ ਤੇਰੀਆਂ ਦਾਦਕੀਆਂ, ਉਹ ਤਾਂ ਡੰਗਰਾਂ ਦੇ ਵਾੜੇ ਗਈਆਂ ਵੇ। ਪਿੰਦਰਾ ਤੇਰੀਆਂ ਦਾਦਕੀਆਂ।
ਅੱਜ ਮਿੱਤਰੋ ਸਾਡੇ ਨਾ ਚਾਚਾ ਜੀ ਦੇ ਬੇਟੇ ਦਾ ਵਿਆਹ ਸੀਗਾ। ਅੱਜ ਮੈਂ ਵੀਡੀਓ ਇਸ ਕਰਕੇ ਤੁਹਾਡੇ ਨਾਲ ਬਣਾਉਣ ਲੱਗਿਆ, ਇਹਦੇ ਵਿੱਚ ਤੁਹਾਨੂੰ ਕੋਈ ਟਰੈਕਟਰ ਨਹੀਂ ਦਿਖਾਉਣੇ, ਤੁਹਾਨੂੰ ਕੋਈ ਗੱਡੀਆਂ ਨਹੀਂ ਦਿਖਾਉਣੀਆਂ, ਤੇ ਅੱਜ ਸਿਰਫ ਇਹ ਕਾਰੋਬਾਰ ਤੋਂ ਪਰੇ ਹੋ ਕੇ ਨਾ ਅੱਜ ਅਸੀਂ ਇੱਕ ਸੱਭਿਆਚਾਰ ਦੀ ਗੱਲ ਕਰਨ ਜਾ ਰਹੇ ਹਾਂ। ਜਾਂ ਮੇਰੇ ਨਾਲ ਨਾ ਸਾਡੇ ਭਰਾ ਅਲੀ ਹੋਰੀ ਪਹੁੰਚੇ ਨੇ, ਇਹ ਨਾਨਕਾ ਪਰਿਵਾਰ ਦੇ ਵੱਲੋਂ ਆਏ ਨੇ। ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗੇ ਵੀ ਕਿੱਦਾਂ ਨਾਨਕਾ ਮੇਲ ਅੱਜ ਵੀ ਸਾਡੇ ਪਿੰਡਾਂ ਦੇ ਵਿੱਚ ਆਉਂਦਾ, ਨਾਨਕਿਆਂ ਦੇ ਨਾਲ ਦਾਦਕੇ ਕਿਸ ਤਰ੍ਹਾਂ ਭਿੜਦੇ ਆ, ਕਿਸ ਤਰ੍ਹਾਂ ਬੋਲੀਆਂ ਦੇ ਜ਼ਰੀਏ ਇੱਕ ਦੂਜੇ ਨੂੰ ਸਿੱਠਣੀਆਂ ਕਹਿ ਦਈਏ ਕਰਦੇ ਆ। ਸੋ ਜੇ ਕਿਸੇ ਸੱਜਣ ਨੇ ਨਾ ਬਾਈ ਹੋਰਾਂ ਦਾ ਪ੍ਰੋਗਰਾਮ ਬੁੱਕ ਕਰਵਾਉਣਾ ਹੋਇਆ ਤਾਂ ਵੀ ਤੁਸੀਂ ਬੁੱਕ ਕਰਵਾ ਸਕਦੇ ਹੋ। ਨੰਬਰ ਵੀ ਆਪਾਂ ਕੈਪਸ਼ਨ ਦੇ ਵਿੱਚ ਚਲਾਤਾ। ਤੁਸੀਂ ਵੀਡੀਓ ਨੂੰ ਪੂਰੀ ਦੇਖਿਓ, ਤੁਹਾਨੂੰ ਬਹੁਤ ਜ਼ਿਆਦਾ ਨਾ ਮੈਂ 101% ਕਹਿਣਾ ਵੀ ਤੁਹਾਨੂੰ ਮਜ਼ਾ ਆਊਗਾ। ਤੁਸੀਂ ਇਹ ਵੀਡੀਓ ਆਪਣੇ ਬੱਚਿਆਂ ਨੂੰ ਵੀ ਦਿਖਾਇਓ ਜਿਹੜੇ ਬਾਹਰ ਫੋਰਨ ਕੰਟਰੀਆਂ 'ਚ ਰਹਿੰਦੇ, ਜਿਨ੍ਹਾਂ ਨੂੰ ਇਹ ਨਹੀਂ ਪਤਾ ਵੀ ਸਾਡੇ ਪਿੰਡਾਂ ਦੇ ਵਿੱਚ ਹਾਲੇ ਵੀ ਕਿੱਦਾਂ ਨਾਨਕੇ ਕਿਹਨੂੰ ਕਿਹਾ ਜਾਂਦਾ, ਦਾਦਕੇ ਕਿਹਨੂੰ ਕਿਹਾ ਜਾਂਦਾ। ਇਹ ਚੀਜ਼ਾਂ ਵਿਸਰ ਚੁੱਕੀਆਂ ਨੇ ਨਾ। ਇਹ ਤੁਹਾਡੇ ਕੰਮ ਦੀ ਵੀਡੀਓ ਹੈ, ਸਪੈਸ਼ਲ ਬਣਾਉਣ ਲੱਗਿਆ, ਤੇ ਐਂਡ ਤੱਕ ਵਲੌਗ ਨੂੰ ਜ਼ਰੂਰ ਦੇਖਿਓ ਤੇ ਵਾਕਈ ਯਾਰ ਤੁਹਾਨੂੰ ਨਜ਼ਾਰਾ ਆਊਗਾ। ਆਜੋ ਕਰਾਂ ਨਾਨਕਾ ਮੇਲ ਨੂੰ ਲੈ ਕੇ ਆਉਣੇ ਆ। ਨਾਨਕਾ ਮੇਲ ਸਾਡੇ ਪਿੰਡ ਦੀ ਬਿਲਕੁਲ ਹੱਦ ਤੇ ਪਹੁੰਚ ਚੁੱਕਿਆ। ਅਸੀਂ ਜ਼ਿਆਦਾ ਲੰਮੀ ਵੀਡੀਓ ਨਹੀਂ ਕਰਦੇ, ਤੁਹਾਨੂੰ ਦੱਸਦੇ ਹਾਂ ਵੀ ਕਿਸ ਤਰ੍ਹਾਂ ਬੋਲੀਆਂ ਪੈਂਦੀਆਂ ਨੇ, ਕਿੱਦਾਂ ਸਾਡੇ ਪੰਜਾਬੀ ਢੋਲ ਦੇ ਦਗੇ ਤੇ ਨੱਚਦੇ ਆ ਤੇ ਕਿੱਦਾਂ ਇੱਕ ਦੂਜੇ ਦੇ ਨਾਲ ਸਿੱਠਣੀਆਂ ਦੇ ਜ਼ਰੀਏ ਇਹ ਲੜਦੇ ਆ, ਲੜਦੇ ਨਹੀਂ ਹੁੰਦੇ ਬਲਕਿ ਪਿਆਰ ਮੁਹੱਬਤ ਦੀਆਂ ਗੱਲਾਂ ਕਰਦੇ ਆ। ਸੋ ਆਜੋ ਮਿੱਤਰੋ, ਜੁੜੇ ਰਹੋ।
ਇੱਧਰ ਵੀ ਬਣ ਗਏ, ਦੱਸ ਕੇ ਮਾੜਾ ਜਿਹਾ ਕਿੱਧਰ ਕਿੱਧਰ। ਅੱਛਾ, ਆ ਖੜ ਗਏ। ਓ ਮਾਮੀ ਸਾਡੀ ਨੱਚਦੀ ਤੇ ਮਾਮਾ ਨੋਟ ਵਾਰਦਾ। ਓ ਮਾਮੀ ਸਾਡੀ ਨੱਚਦੀ ਤੇ ਮਾਮਾ ਨੋਟ ਵਾਰਦਾ। ਮਾਮੀ ਸਾਡੀ ਨੱਚਦੀ ਤੇ ਮਾਮਾ ਨੋਟ ਵਾਰਦਾ। ਅੱਜ ਪਤਾ ਲੱਗੂ ਇਹਨਾਂ ਦੋਹਾਂ ਦੇ ਪਿਆਰ ਦਾ। ਅੱਜ ਪਤਾ ਲੱਗੂ ਇਹਨਾਂ ਦੋਹਾਂ ਦੇ ਪਿਆਰ ਦਾ। ਅੱਜ ਪਤਾ ਲੱਗੂ ਇਹਨਾਂ ਦੋਹਾਂ ਦੇ ਪਿਆਰ ਦਾ। ਸੀਖਾਂ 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 ਨੀ ਬੀਬੀ, ਸੀਖਾਂ ਸੀਖਾਂ ਸੀਖਾਂ। ਸੀਖਾਂ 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 ਬੀਬੀ, ਸੀਖਾਂ ਸੀਖਾਂ ਸੀਖਾਂ। ਸਾਡੇ ਮੇਲ ਦੀਆਂ, ਮੇਲ ਦੀਆਂ, ਹੋਰ ਕਰੂਗਾ ਰੀਸਾਂ ਸਾਡੇ ਮੇਲ ਦੀਆਂ। ਮੇਲ ਦੀਆਂ, ਹੋਰ ਕਰੂਗਾ ਰੀਸਾਂ ਸਾਡੇ। ਹੋਇਆ ਗਿਆ ਨੀ ਪਿੰਡ ਮੇਲ ਨਾਨਕਾ, ਆ ਗਿਆ ਨੀ ਪਿੰਡ ਮੇਲ ਨਾਨਕਾ, ਆ ਗਿਆ ਨੀ ਪਿੰਡ ਮੇਲ ਨਾਨਕਾ, ਛਾ ਗਿਆ ਨੀ।
ਲੋ ਜੀ, ਜਿੰਨੇ ਮਾਂਗਰ ਨੇ ਨਾਨਕੇ ਜਿਹੜੇ ਨਾਨੇ ਵਾਲੇ ਕੀ ਕਹਿੰਦੇ ਆ? ਹੋ ਨਿੱਤ ਨਿੱਤ ਨੀ, ਹੋ ਨਿੱਤ ਨਿੱਤ ਨੀ, ਹੋ ਨਿੱਤ ਨਿੱਤ ਨੀ ਭਾਣਜੇ ਵਿਆਹੁਣੇ ਨੱਚ ਲੋ ਨਾਨਕੇ, ਨੀ ਭਾਣਜੇ ਵਿਆਹੁਣੇ, ਹੋ ਨਿੱਤ ਨਿੱਤ ਨੀ ਭਾਣਜੇ ਵਿਆਹੁਣੇ। ਤੋੜਾ ਵੀ ਤੋੜਾ ਵੀ ਹੇ ਹਾਏ ਹਾਏ, ਵੇ ਤੇਰੇ ਮਾਰੀ ਲਾਉਣੀ ਆ ਸ਼ਕੀਨੀ ਮੇਰੇ ਹਾਣੀਆਂ ਵੇ,
ਮਾਰੀ ਲਾਉਣੀ ਆ ਸ਼ਕੀਨੀ ਮੇਰੇ ਹਾਣੀਆਂ ਵੇ।
ਲੈਣੀ ਆ ਦੁਪੱਟਾ ਤੇਰੀ ਪੱਗ ਨਾਲ ਦਾ, ਵੇ ਤੂੰ ਕੱਲਾ ਮੈਨੂੰ ਲੱਗੇ ਸਾਰੇ ਜੱਗ ਨਾਲ ਦਾ, ਜੱਗ ਨਾਲ ਦਾ, ਵੇ ਤੂੰ ਕੱਲਾ ਮੈਨੂੰ ਲੱਗੇ ਸਾਰੇ। ਮੁੰਡੇ ਦੇ ਵੀਰਾਂ ਤੋਂ, ਵੀਰਾਂ ਤੋਂ ਸਦਕੇ ਨਾ ਜਾਵੇ, ਮੁੰਡੇ ਦੇ ਵੀਰਾਂ ਤੋਂ, ਵੀਰਾਂ ਤੋਂ ਸਦਕੇ ਨਾ ਜਾਵੇ, ਮੁੰਡੇ ਦੇ
।
ਅੱਜ ਹੋ ਗਿਆ ਮੁਕਾਬਲਾ, ਅੱਜ ਹੋ ਗਿਆ ਮੁਕਾਬਲਾ, ਅੱਜ ਹੋ ਗਿਆ ਮੁਕਾਬਲਾ, ਅੱਜ ਹੋ ਗਿਆ ਮੁਕਾਬਲਾ। ਉਹ ਤਾਂ ਕਮਰੇ 'ਚ ਹੋ ਗਿਆ ਮੁਕਾਬਲਾ। ਅੱਛਾ ਜੀ, ਇਹ ਕੀ ਲੱਗਦੇ ਮੁੰਡੇ ਦੇ? ਭੂਆ ਲੱਗਦੇ ਨੇ? ਅੱਛਾ ਤਾਈ ਹੋ, ਕੋਈ ਗੱਲ ਨਹੀਂ, ਇਹਨਾਂ ਦਾ ਰੋਹ ਬਣਦਾ ਗਾ। ਨੀ ਆ ਭੂਆ ਤੂੰ ਨੱਚ ਭੂਆ ਨੀ ਦੇ ਦੇ ਸ਼ੌਂਕ ਦਾ ਗੇੜਾ।
ਹੋ ਆ ਭੂਆ ਤੂੰ ਨੱਚ ਭੂਆ ਤੂੰ ਦੇ ਦੇ ਸ਼ੌਂਕ ਦਾ ਗੇੜਾ।
ਜੇ ਤੂੰ ਬਾਹਲੀ ਨਾ ਕਰੋ ਭੂਆ ਨੱਚ ਕਰਦੇ ਬੇੜਾ, ਜੇ ਤੂੰ ਬਾਹਲੀ ਨਾ ਕਰੋ ਭੂਆ, ਜੇ ਤੂੰ ਬਾਹਲੀ ਨਾ ਕਰੋ ਭੂਆ ਨੱਚ ਕਰਦੇ, ਜੇ ਤੂੰ ਬਾਹਲੀ ਨਾ ਕਰੋ ਭੂਆ ਨੱਚ ਕਰਦੇ ਬੇੜਾ, ਜੇ ਤੂੰ ਬਾਹਲੀ ਨਾ ਕਰੋ ਭੂਆ ਨੱਚ ਕਰਦੇ ਬੇੜਾ। ਨੱਚ ਨੱਚ ਨੀ ਨੀ ਨੱਚ ਨੱਚ ਨੀ ਨੱਚ ਨੱਚ ਨੀ ਨੱਚ ਨੀ ਨੱਚ ਨੱਚ ਨੀ ਭਤੀਜੇ ਵਿਆਹੁਣੇ ਨੱਚ ਲੋ ਰਾਤ ਕੇ, ਨੱਚ ਨੱਚ ਨੀ ਭਤੀਜੇ ਨੱਚ ਲੋ ਰਾਤ ਕੇ, ਨੱਚ ਨੱਚ ਨੀ ਭਾਣਜੇ ਵਿਆਹੁਣੇ ਨੱਚ ਲੋ ਰਾਤ ਕੇ, ਨੱਚ ਨੀ ਭਾਣਜੇ ਨੱਚ ਲੋ ਰਾਤ ਕੇ। ਰਾਮ ਦੇ ਦੀ ਰਾਣੀ ਨੂੰ, ਉਹਦੇ ਰਾਮ ਦੇ ਦੀ ਰਾਣੀ ਨੂੰ, ਉਹਦੇ ਰਾਮ ਦੇ ਦੀ ਰਾਣੀ ਨੂੰ, ਉਹਦੇ ਰਾਮ ਦੇ ਦੀ ਰਾਣੀ ਨੂੰ। ਖੜਕਲਿਆਂ ਦੀ ਗਾਨੀ, ਖੜਕਲਿਆਂ ਦੀ ਗਾਨੀ, ਗਿੱਧਾ ਪਾ ਪਈਏ ਨੱਚੇ ਮੁੰਡੇ ਦੀ ਨਾਨੀ, ਨੱਚੇ ਮੁੰਡੇ ਦੀ ਨਾਨੀ, ਨੱਚੇ ਮੁੰਡੇ ਦੀ ਨਾਨੀ, ਨੱਚੇ ਮੁੰਡੇ ਦੀ ਨਾਨੀ, ਨੱਚੇ ਮੁੰਡੇ ਦੀ ਨਾਨੀ। ਲਓ ਜੀ, ਨਾਨਾ ਜੀ ਨੂੰ ਵੀ ਲੈ ਕੇ ਆਓ ਜੀ, ਮਾੜਾ ਜਿਹਾ ਬਰੋਬਰ ਲੈ ਕੇ ਆਇਆ। ਆਜੋ ਨਾਨਾ ਜੀ, ਆਜੋ ਜੀ। ਹੋ ਨਾਨਾ ਤੇ ਨਾਨੀ ਨੱਚਦੇ, ਨਾਨਾ ਤੇ ਨਾਨੀ ਨੱਚਦੇ, ਕਿੰਨਾ ਸੋਹਣਾ ਪਿਆਰ ਜੋੜੀਆਂ ਹੁਣ ਬਣੀਆਂ, ਬਣੀਆਂ ਇੱਕ ਸਾਰ ਜੋੜੀਆਂ, ਉਹ ਹੁਣ ਬਣੀਆਂ ਇੱਕ ਸਾਰ ਜੋੜੀਆਂ, ਉਹ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ।
ਵੇਲ ਜੀ ਵੇਲ, 100 ਰੁਪਏ ਦੀ ਵੇਲ, ਮਾਮਾ ਜੀ ਦੀ ਵੇਲ, ਨਾਨਕੇ ਪਰਿਵਾਰ ਦੀ ਵੇਲ। ਆ ਵੇਲ ਵਧਾਵੀਂ, ਲੇਖ ਲਾ ਵੀ ਦਾਦਕਿਆਂ ਨੂੰ ਵੀ ਹੱਥ ਬੰਨ੍ਹ ਖਿੱਚ ਕੇ। ਨੀ ਬਰਬਰ ਵਰਸੀ ਖੇਡਣ ਗਿਆ ਸੀ ਖੜਕਲਿਆਂ ਦੀ ਵੇਲ। ਕਦੋਂ ਦੀ, ਕਦੋਂ ਦੀ, ਕਦੋਂ ਦੀ ਕਹਿੰਦੀ ਸੀ, ਆਊਗਾ ਨਾਨਕਾ ਮੇਲ ਕਦੋਂ ਦੀ, ਆਊਗਾ ਨਾਨਕਾ ਮੇਲ ਕਦੋਂ ਦੀ। ਦੇ ਜੀ ਵੇਲ, 100 ਰੁਪਏ ਦੀ ਵੇਲ, ਹੋਰ ਮਾਮੇ ਦੀ ਵੇਲ ਜੀ, ਗੱਭਰੂ ਜਵਾਨ ਦੀ ਵੇਲ, ਸਰਦਾਰਾਂ ਦੀ ਵੇਲ। ਖਿੱਚ ਕੇ ਰੱਖ ਬੱਚਾ, ਦਾਦਕੇ ਆਉਣਗੇ ਫੇਰ। ਦੇ ਜੀ ਵੇਲ, 100 ਰੁਪਏ ਦੀ ਵੇਲ, ਫੇਰ ਮਾਮਾ ਜੀ ਦੀ ਵੇਲ, ਵੇਲਾਂ ਹੀ ਹੁੰਦੀਆਂ ਰਹਿਣ। ਜਾਗੋ ਲਾਉਂਦੇ ਰਹੀਏ, ਰੌਣਕ ਵਧਾਉਂਦੇ ਰਹੀਏ। 1 2 3 ਰੈਡੀ। ਨੀ ਆਪ ਤਾਂ ਮਾਮਿਆਂ ਨੇ ਛਾਪਾਂ ਕਰਵਾ ਲੀਆਂ।
ਆਪ ਤਾਂ ਮਾਮਿਆਂ ਨੇ ਛਾਪਾਂ ਕਰਵਾ ਲੀਆਂ।
ਹੁਣ ਜਿਹੜੀ ਜਿਹੜੀ ਮਾਮੀ ਜਿਹੜੇ ਜਿਹੜੇ ਮਾਮੇ ਨਾਲ ਉਧਰ ਨੂੰ ਹੋ ਜਾਵੇ, ਗਲਤ ਮੈਚਿੰਗ ਨਾ ਕਰ ਲਿਓ, ਕਿਉਂਕਿ ਸਾਰੇ ਮਾਮੇ ਵੀ ਸੋਹਣੇ, ਸਾਰੀਆਂ ਮਾਮੀਆਂ ਵੀ ਸੋਹਣੀਆਂ ਨੇ ਜੀ। ਨੀ ਆਪ ਤਾਂ ਮਾਮਿਆਂ ਨੇ ਛਾਪਾਂ ਕਰਵਾ ਲੀਆਂ।
ਆਪ ਤਾਂ ਮਾਮਿਆਂ ਨੇ ਛਾਪਾਂ ਕਰਵਾ ਲੀਆਂ।
ਇਹ ਜਿਹੜੀ ਜਿਹੜੀ ਮਾਮੀ ਜਿਹੜੇ ਜਿਹੜੇ ਮਾਮੇ ਨਾਲ ਇੱਕ ਦੂਜੇ ਨੂੰ ਕਹਿੰਦੇ ਆ, ਨੀ ਆਪ ਤਾਂ ਮੁੰਡੇ ਦੇ ਮਾਮੇ ਨੇ ਛਾਪਾਂ ਕਰਵਾ ਲੀਆਂ, ਸਾਨੂੰ ਵੀ ਕਰਾ ਦੇ ਝਾਂਜਰਾਂ ਵੇ ਹਾਣੀਆਂ, ਦੇਖ ਦੇਖ ਮੱਚਣ ਗਵਾਂਢਣਾਂ ਵੇ ਹਾਣੀਆਂ। ਵੇਲ ਦੀ ਵੇਲ, ਨਾਨਕੇ ਪਰਿਵਾਰ ਤੇ ਨਾਨੇ ਦੀ ਵੇਲ, ਕਰਮਾਂ ਵਾਲੇ ਦੁੱਧ ਵਾਲੇ ਦੀ ਵੇਲ, ਤੋੜਾ ਵੀ ਤੋੜਾ ਵੀ ਹੇ। ਓਕੇ ਜੀ। ਭਰਾ, ਭਰਾ ਤੇ ਵੀਰਾਂ ਦਾ ਮੁੰਡਾ। ਅੱਛਾ, ਆਜੋ ਜੀ, ਨਾਲ ਆਜੋ ਜੀ। ਵੇ ਤੇਰੇ ਵਾਰੀ ਲਾਉਣੀ ਆ ਸ਼ੌਕੀਨੀ ਮੇਰੇ ਹਾਣੀਆਂ ਵੇ।
ਤੇਰੇ ਵਾਰੀ ਲਾਉਣੀ ਆ ਸ਼ੌਕੀਨੀ ਮੇਰੇ ਹਾਣੀਆਂ ਵੇ।
ਨੀ ਲੰਘਦਾ ਗਲੀ ਦੇ ਵਿੱਚੋਂ ਖੰਘ ਖੰਘ ਕੇ ਨੀ ਮੇਰੀ ਚੁੰਨੀ ਨਾਲ ਦੀਆਂ ਪੱਗਾਂ ਬੰਨ੍ਹ ਕੇ ਨੀ ਮੇਰੀ ਚੁੰਨੀ ਨਾਲ ਦੀਆਂ ਪੱਗਾਂ, ਮੇਰੀ ਚੁੰਨੀ ਨਾਲ ਦੀਆਂ ਪੱਗਾਂ ਬੰਨ੍ਹ ਕੇ ਮੇਰੀ ਚੁੰਨੀ ਨਾਲ ਦੀ ਪੱਗਾਂ। ਤੋੜਾ ਵੀ ਤੋੜਾ ਵੀ ਹੋ ਹੋ। ਲੋ ਜੀ, ਇੱਕ ਮੇਨ ਵਿਹਾਰ ਰਹਿ ਗਿਆ, ਆਪਾਂ ਉਹ ਕਰ ਲਈਏ। ਆ ਜਾਓ ਜੀ। ਅੰਤ ਪਿਆਰੀ ਮੈਨੂੰ ਤੂੰ ਬੀਬੀ ਨਣਦੇ, ਅੰਤ ਪਿਆਰੀ ਮੈਨੂੰ ਤੂੰ ਬੀਬੀ ਨਣਦੇ, ਅੰਤ ਪਿਆਰੀ ਮੈਨੂੰ ਤੂੰ ਬੀਬੀ ਨਣਦੇ, ਅੰਤ ਪਿਆਰੀ ਮੈਨੂੰ ਤੂੰ ਬੀਬੀ ਨਣਦੇ। ਜਾਨ ਤੋਂ ਪਿਆਰਾ ਤੇਰਾ ਵੀਰ ਨੀ ਜਦ ਲੱਸੀ ਬਣਾਉਂਦਾ ਕਰਦਾ ਏ ਹੀਰੋ, ਹੀਰ ਨੀ ਜਦ ਲੱਸੀ ਬਣਾਉਂਦਾ ਕਰਦਾ ਏ ਹੀਰੋ, ਜਦ ਲੱਸੀ ਬਣਾਉਂਦਾ ਕਰਦਾ ਏ ਹੀਰੋ, ਹੀਰੋ। ਨੀ ਮੈਂ ਬਣ ਕੇ ਮੋਰਨੀ ਆਈ, ਮੇਰਾ ਜਿੰਦਾ ਰੂਪ ਦਿਖਾਈ। ਬਣ ਕੇ ਮੋਰਨੀ ਆਈ, ਮੇਰਾ ਜਿੰਦਾ ਰੂਪ ਦਿਖਾਈ। ਅੱਡੀ ਮਾਰ ਕੇ ਧਰਤ ਹਲਾਈ, ਗਿੱਧੇ ਚ ਭੁਚਾਲ ਆ ਗਿਆ ਜਦੋਂ ਨੱਚੀਆਂ ਨਣਦ ਭਰਜਾਈ। ਗਿੱਧੇ ਚ ਭੁਚਾਲ ਆ ਗਿਆ ਜਦੋਂ ਨੱਚੀਆਂ ਨਣਦ ਭਰਜਾਈ। ਗਿੱਧੇ ਚ ਭੁਚਾਲ ਆ ਗਿਆ। ਇੱਕ ਸ਼ਾਟ ਇਹਨਾਂ ਦਾ ਲੈਣਾ, ਇੱਕ ਸ਼ਾਟ ਦਾਦਕਿਆਂ ਦਾ ਲੈਣਾ ਨਾ ਜੀ। ਜਿੰਨੇ ਵੀ ਆਪਣੇ ਨੇ ਸਾਰੇ ਮਗਰ ਹੋ ਜਾਓ ਤੇ ਜਿਹੜੀਆਂ ਮਾਮੀਆਂ ਨੇ ਮੂਹਰੇ ਹੋ ਜਾਓ ਜੀ। ਮਗਰ ਆ ਜਾਓ ਜੀ, ਆਪਾਂ ਵੀਡੀਓ ਬਣਾਉਣੇ ਕਲਿੱਪ ਆਏ, ਆਪਾਂ ਫਿਰ ਵੀਡੀਓ ਦੇ ਵਿੱਚ ਸੋਹਣੇ ਲੱਗਾਂਗੇ ਆਉਂਦੇ। ਆ ਜਾਓ ਜੀ, ਇੱਧਰ ਸਾਹਮਣੇ ਆ ਜਾਓ, ਜਿਵੇਂ ਉਹ ਖੜੇ ਨੇ ਉਵੇਂ ਖੜਨਾ ਆਪਾਂ। ਹੋ ਵਿੱਚ ਛਪਾਰ ਦੇ ਲੱਗਦਾ ਮੇਲਾ, ਨਾਲੇ ਖੱਚਰਿਆਂ ਦੀ ਮੰਡੀ। ਹੋ ਵਿੱਚ ਛਪਾਰ ਦੇ ਲੱਗਦਾ ਮੇਲਾ, ਹੋ ਲੱਗਦਾ ਮੇਲਾ, ਭੂਆ ਨਾਲੇ ਖੱਚਰਿਆਂ ਦੀ ਮੰਡੀ। ਨਾਨਕਿਓ ਕਈ ਰਾਹ ਸਿੱਧੇ ਜਾਂਦੇ, ਦਾਦਕਿਓ ਕਹੀ ਜਾਂਦੀ ਆ ਡੰਡੀ। ਸ਼ਗਨ ਕਰ ਲੋ ਜੀ, ਨੀ ਅੰਦਰ ਚਾਹ ਹੋ ਜੂਗੀ ਠੰਡੀ। ਸ਼ਗਨ ਕਰ ਲੋ ਜੀ, ਚਾਹ ਹੋ ਜੂਗੀ ਠੰਡੀ। ਸ਼ਗਨ ਕਰ ਲੋ ਜੀ, ਚਾਹ ਹੋ ਜੂਗੀ ਠੰਡੀ। ਸ਼ਗਨ ਕਰ ਲੋ ਜੀ, ਚਾਹ ਹੋ ਜੂਗੀ ਠੰਡੀ। ਸ਼ਗਨ ਕਰ ਲੋ ਜੀ।
ਦੀ ਮੈਂ ਉਡੀਕਦੀ ਮਾਮੀ ਆਇਓ ਪਿਛਲੀ ਵੇਰ, ਕਿੱਥੇ ਪਈਓ ਵਿੱਚ ਤੁਸੀਂ ਕਿੱਥੇ ਰਜਾਈ ਨਾ ਕਰ
ਪਾਪਾ ਦੇਖੀ ਜਾਂਦੇ।
ਹੋ ਬਾਤ ਪਾਵਾਂ ਬਤੋਲੀ, ਬਾਤ ਰੁਲਾਵਾਂ ਭੂਆ ਪਿਆਰੀਏ ਰਾਏ। ਲੇਟ ਤਾਂ ਅਸੀਂ ਹੋਣਾ ਸੀ, ਅਸੀਂ ਤਾਂ ਧਾਰਾਂ ਕੱਢ ਕੇ ਨੀਆਂ ਤੋਂ ਪਿਆਰੀਏ ਆਏ। ਸਹੀ ਹੈ ਨਾ ਭਾਈ?
ਭੈਣੇ ਨਗਦ ਜਲੇਬੀ ਹਾਜ਼ਰ ਕਰ ਅਸੀਂ ਤੇਰੇ ਆਈਆਂ ਨੀ, ਭੈਣੇ ਨਗਦ ਜਲੇਬੀ ਹਾਜ਼ਰ ਕਰ।
ਕੀ ਕਰਕੇ ਪੂਰੀ ਚੜਾਈ, ਕਦੀ ਹਲਵਾਈ ਨਾਲ ਤੁਸੀਂ ਕੰਮ ਕਰਾਇਓ। ਨਾਨਕਾ ਚੁਗਲੀਆਂ ਬੰਦ ਕਰ ਦੋ, ਮੈਂ ਤਾਂ ਬੋਲੀ ਤੁਰਤ ਬਣਾਈ। ਭੂਆ ਕਹਿੰਦੀ ਹਲਵਾਈ ਨਾਲ ਭਾਈ ਕੰਮ ਕਰਾਇਓ।
ਹੈਲੋ, ਐਂ ਸੁਣੋ, ਆ ਬੰਦੇ ਬੰਦ ਕਰ ਦੋ।
ਉਂਗਲਾਂ ਚੱਕ ਲਾ। ਵਿੱਚ ਵਿਆਹ ਦੇ ਭੂਆ ਆ ਗਈ ਕਰਕੇ ਪੂਰੀ ਚੜਾਈ, ਕਹਿੰਦੀ ਹਲਵਾਈ ਨਾਲ ਤੁਸੀਂ ਕੰਮ ਕਰਾਇਓ। ਨਾਲੇ ਮਟਰ ਪਨੀਰ ਭਾਲੇ ਖਾਣ ਨੂੰ, ਖਾਂਦੀ ਨੀ ਭਰਾ ਕੱਦੂ। ਨਾਨਕੇ ਖੁਸ਼ ਕਰਨੇ, ਦੇ ਕੇ ਦੋ ਦੋ ਲੱਡੂ ਨਾਨਕੇ ਖੁਸ਼ ਕਰਨੇ, ਦੇ ਕੇ ਦੋ ਦੋ ਲੱਡੂ ਨਾਨਕੇ, ਦੇ ਕੇ ਦੋ ਦੋ ਲੱਡੂ ਨਾਨਕੇ, ਦੇ ਕੇ ਦੋ ਦੋ ਲੱਡੂ ਨਾਨਕੇ। ਤੋੜਾ ਵੀ, ਤੋੜਾ ਵੀ, ਹੇ ਹੇ ਹੇ। ਆਜੋ ਜੀ, ਪਹਿਲਾਂ ਨਾਲ ਹੁੰਦੇ ਸ਼ਗਨ ਕਰੀ ਚੱਲੋ। ਤੇਰੇ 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 ਸ਼ਗਨ ਲੈ ਲਓ ਜੀ, ਕਹਿੰਦੇ ਪਹਿਲਾਂ ਹੀ ਲੇਟ ਬਥੇਰੇ, ਸ਼ਗਨ ਲੈ ਲਓ ਜੀ।
ਸਾਨੂੰ ਸਾਰਿਆਂ ਨੂੰ ਇੱਕ ਵਾਰੀ ਦੇ ਦੇ ਇਕੱਠੇ, ਸਾਨੂੰ ਸਾਰਿਆਂ ਨੂੰ ਇੱਕ ਵਾਰੀ ਦੇ ਦੇ ਇਕੱਠੇ, ਸਾਨੂੰ ਸਾਰਿਆਂ ਨੂੰ ਇੱਕ ਵਾਰੀ ਦੇ ਦੇ ਇਕੱਠੇ ਸਾਨੂੰ। 4, 5, 6, 1, 2, 3, 4, 5, 6 ਜਾਣੇ ਹੋ ਗਏ ਭੂਆ। 500 ਇੱਕ ਫੁੱਫੜ ਦੇ ਨਾਲ ਉਹਦੇ 1100 ਪੂਰਾ ਕਰ ਦੇ। 1, 2, 3, ਲੈ। ਤੋੜਾ ਵੀ, ਤੋੜਾ ਵੀ, ਹੇ ਹਾਏ ਹਾਏ। ਭੂਆ, ਜਿੰਨਾ ਸੋਹਣਾ ਸਾਡਾ ਫੁੱਫੜ ਆ ਨਾ, ਓਨਾ ਸੋਹਣਾ ਸ਼ਗਨ ਦੇ 1100 ਖੁਸ਼ ਹੋ ਕੇ। ਫੁੱਫੜਾ, ਜਿੰਨੀ ਸੋਹਣੀ ਸਾਡੀ ਭੂਆ ਵੀ, ਓਨਾ ਸੋਹਣਾ ਸ਼ਗਨ ਦੇ ਦੇ ਥੋੜਾ।
ਪੀ ਲੋ ਚਾਹ ਪਾਣੀ ਨਾਲ ਖਾ ਲੋ ਪਕੌੜਾ, ਪੀ ਲੋ।